ਗੁਸਤਾਖੀ ਮਾਫ, ਮੈਂ ਸੋਚਿਆ ਬਿੱਲ ਹੀ ਪਾਸ ਹੋ ਚੱਲਿਆ ਤੇ ਮੇਰੀ ਬਾਰੀ ਨਹੀਂ ਆਈ।
ਉਹ ਤਾਂ ਹੋ ਗਿਆ ਹੈ ਦੂਜਾ।
ਚਲੋ ਹੈਗੇ ਦੋਵੇਂ ਇੰਟਰਲਿੰਕਡ ਹੀ ਨੇ।
ਅੱਛਾ।
ਪਹਿਲਾਂ ਤਾਂ ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਇਸ ਮੌਕੇ ਤੇ ਇਸ ਬਿੱਲ ਦੇ ਰਿਲੇਟਡ ਬੋਲਣ ਦਾ ਮੌਕਾ ਦਿੱਤਾ। ਐਜੂਕੇਸ਼ਨ ਸਭ ਤੋਂ ਪਹਿਲਾ ਰਾਈਟ ਹੈ ਹਰ ਸਿਟੀਜ਼ਨ ਦਾ, ਹਰ ਬੱਚੇ ਦਾ, ਤੇ ਇਹ ਸਾਡੀ ਸਮਾਜ ਦੀ ਨੀਂਹ ਆ। ਜੇ ਐਜੂਕੇਸ਼ਨ ਦੀ ਨੀਂਹ ਤਕੜੀ ਹੈ ਤੇ ਫਿਰ ਜ਼ਿੰਦਗੀ 'ਚ ਬੰਦੇ ਨੂੰ ਕਿਤੇ ਵੀ ਰੁਕਾਵਟ ਨਹੀਂ ਆ ਸਕਦੀ। ਸਰ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਕਿ ਸਰਕਾਰਾਂ, ਮੈਂ ਤੁਹਾਡੀ ਸਰਕਾਰ ਦੀ ਨਹੀਂ ਗੱਲ ਕਰ ਰਿਹਾ, ਪਾਸਟ ਦੀਆਂ ਗੱਲਾਂ ਕਰ ਰਿਹਾ, ਪਿਛਲੇ ਦੋ, ਤਿੰਨ, ਚਾਰ ਸਰਕਾਰਾਂ ਦੀ, ਕਿ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰਨ ਵਾਲੀ ਜ਼ਿੰਮੇਵਾਰੀ ਤੋਂ ਭੱਜ ਕਿਉਂ ਰਹੇ ਹਾਂ? Why does the government want to leave the responsibility of providing education to every young citizen of the state? ਅੱਜ ਤੋਂ ਪੰਦਰਾਂ ਸਾਲ, ਵੀਹ ਸਾਲ ਪਹਿਲਾਂ ਸਰਕਾਰੀ ਯੂਨੀਵਰਸਿਟੀਜ਼ ਹੁੰਦੀਆਂ ਸੀ ਤੇ ਲੋਕ ਚਿੰਬੜ ਚਿੰਬੜ ਕੇ ਜਾਂਦੇ ਸੀ ਉਹਨਾਂ। Amritsar, Patiala and so many, sir. Sir, ਕਿੰਨੇ ਕੁ ਨਵੇਂ ਕੋਰਸਿਸ ਸਾਡੀ ਗਵਰਨਮੈਂਟ ਯੂਨੀਵਰਸਿਟੀਜ਼ ਦੇ ਵਿੱਚ ਆਏ, ਐਨਾਲਾਈਜ਼ ਇਹ ਕਰਨ ਦੀ ਲੋੜ ਹੈ। ਸੀਟਸ ਮੰਤਰੀ ਜੀ ਨੇ ਦੱਸਿਆ ਇਨਕਰੀਜ਼ ਹੋਈਆਂ ਅਠਾਈ ਹਜ਼ਾਰ ਤੋਂ ਬਵੰਜਾ ਹਜ਼ਾਰ ਪ੍ਰਾਈਵੇਟ ਗਵਰਨਮੈਂਟ ਯੂਨੀਵਰਸਿਟੀਜ਼ 'ਚ, ਤੇ ਸਰ, ਪ੍ਰਾਈਵੇਟ ਯੂਨੀਵਰਸਿਟੀ 'ਚ ਸੱਤ ਲੱਖ ਤੋਂ ਨੌਂ ਲੱਖ। ਸਾਡੇ ਤੋਂ ਬਾਅਦ ਆਏ, ਅਸੀਂ ਅਠਵੰਜਾ ਹਜ਼ਾਰ ਤੇ ਤੇ ਉਹ ਨੌਂ ਲੱਖ ਤੇ ਪਹੁੰਚ ਗਏ। ਉਹ ਚੀਜ਼ ਐਨਾਲਾਈਜ਼ ਕਰਨ ਦੀ ਲੋੜ ਹੈ ਸਰ। ਮੈਨੂੰ ਇਹ ਮਹਿਸੂਸ ਹੁੰਦਾ ਕਿ ਐਜੂਕੇਸ਼ਨ ਸਰਕਾਰਾਂ ਨੇ ਠੇਕੇ ਤੇ ਦੇ ਦਿੱਤੀ। ਸਕੂਲ ਖੋਲੋ, ਕਾਲਜ ਖੋਲੋ, ਜਿੰਨੇ ਮਰਜ਼ੀ ਪੈਸੇ ਲਓ, ਕੰਮ ਚਲਾਓ। ਸਰ, ਸਟੇਟ ਦੇ ਵਿੱਚ ਇਨਫਰਾਸਟ੍ਰਕਚਰ ਬਣਿਆ ਪਿਆ ਜੱਬੋਵਾਲ ਪਿੰਡ ਸੁਲਤਾਨਪੁਰ ਦੇ ਵਿੱਚ, ਘੱਟੋ ਘੱਟ ਪੰਜ ਬਿਲਡਿੰਗਸ, ਦੋ ਸੌ ਤੋਂ ਵੱਧ ਕਮਰਾ ਫਰਨਿਸ਼ਡ ਪਿਆ। ਮੈਂ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਕਿ ਉਹਨੂੰ ਵੀ ਇੱਕ ਯੂਨੀਵਰਸਿਟੀ ਦਾ ਦਰਜਾ ਦੇ ਕੇ ਤੇ ਉਹਨੂੰ ਚਲਾਇਆ ਜਾਵੇ, ਤਾਂ ਕਿ ਕੋਰਸਸ ਜਿਹੜੇ ਪ੍ਰਾਈਵੇਟ 'ਚ ਚੱਲ ਰਹੇ ਆ, ਉਹ ਸਾਡੇ ਵੀ ਚੱਲ ਸਕਣ। ਸਰ, ਸੱਤਰ ਕੰਟਰੀਜ਼ ਚੋਂ ਸਟੂਡੈਂਟ ਪੰਜਾਬ ਚ ਆ ਰਹੇ ਆ ਪ੍ਰਾਈਵੇਟ ਯੂਨੀਵਰਸਿਟੀਆਂ 'ਚ। ਐਨਾਲਾਈਜ਼ ਕਰੀਏ ਕਿ ਸਰਕਾਰੀ ਯੂਨੀਵਰਸਿਟੀ ਚ ਉਹਨਾਂ ਚੋਂ ਕਿੰਨੇ ਆਏ ਆ ਤੇ ਕਿਉਂ ਨਹੀਂ ਆ ਰਹੇ। ਸਰ, ਬ੍ਰੇਨ ਡਰੇਨ ਪੰਜਾਬ ਦਾ ਆਈਡਲੀ ਪਹਿਲਾਂ ਬੱਚਿਆਂ ਦਾ ਹੋਇਆ ਬਾਹਰਲੇ ਮੁਲਕਾਂ 'ਚ, ਤੇ ਹੁਣ ਜਿੰਨੇ ਸਾਡੇ ਪੜਾਉਣ ਵਾਲੇ ਪ੍ਰੋਫੈਸਰਸ, ਐਜੂਕੇਸ਼ਨਿਸਟ ਨੇ, ਇਹਨਾਂ ਦਾ ਬ੍ਰੇਨ ਡਰੇਨ ਸਰਕਾਰੀ ਯੂਨੀਵਰਸਿਟੀਆਂ ਚੋਂ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਹੋ ਰਿਹਾ। ਇਹ ਐਨਾਲਾਈਜ਼ ਕਰਨ ਦੀ ਲੋੜ ਹੈਗੀ ਆ। ਸਰ, ਇਹ ਕਿਉਂ ਹੋ ਰਿਹਾ? ਰੈਗੂਲੇਟਰੀ ਅਥਾਰਟੀ ਬਣਨੀ ਚਾਹੀਦੀ ਆ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਨੂੰ ਮੋਨੀਟਰ ਕਰੇ। ਸਰ, ਅੱਜ ਫੀਸ ਸਰਕਾਰੀ ਯੂਨੀਵਰਸਿਟੀ ਦੀ ਜੇ ਪੱਚੀ ਤੋਂ ਪੰਤਾਲੀ ਪੰਜਾਹ ਹਜ਼ਾਰ ਦੀ ਕੋਰਸ ਦੀ ਆ, ਤੇ ਪ੍ਰਾਈਵੇਟ ਯੂਨੀਵਰਸਿਟੀ ਦਾ ਵੇਰੀਐਂਸ ਹੈ between three lakhs and seven lakhs for the same course. Sir, ਕੋਈ ਕੰਟਰੋਲ ਨਹੀਂ ਸਾਡਾ। ਮੈਂ ਮਹਿਸੂਸ ਕਰਦਾ ਕਿ ਇਹਨਾਂ ਯੂਨੀਵਰਸਿਟੀਆਂ ਨੂੰ ਰੈਗੂਲੇਟਰੀ ਅਥਾਰਟੀ ਦੇ ਥੱਲੇ ਲੈ ਕੇ ਆਉਣਾ ਚਾਹੀਦਾ। ਤੇ ਪਹਿਲਾਂ ਸਰ ਪੰਜਾਬ ਨੂੰ ਇਲੀਗਲ ਕੋਲੋਨਾਈਜ਼ਰਸ ਨੇ ਲੁੱਟਿਆ, ਉਹਦੇ ਤੋਂ ਬਾਅਦ ਟਰੈਵਲ ਏਜੰਟਾਂ ਨੇ ਲੁੱਟਿਆ, ਤੇ ਅੱਜ ਜਿਹੜੀ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹ ਪੰਜਾਬ ਦੀ ਜਵਾਨੀ ਨੂੰ ਲੁੱਟ ਰਹੀਆਂ। ਇਹਦੇ ਉੱਤੇ ਰੈਗੂਲੇਟਰੀ ਅਥਾਰਟੀ ਬਣਾਈ ਜਾਵੇ ਤੇ ਇਨਸ਼ੋਰ ਕੀਤਾ ਜਾਵੇ ਕਿ ਉਹਨਾਂ ਦੀ ਫੀਸ ਸਟਰਕਚਰ, ਉਹਨਾਂ ਦੀ ਕੁਆਲਿਟੀ ਆਫ ਐਜੂਕੇਸ਼ਨ, ਉਹਨਾਂ ਦਾ ਸਾਰਾ ਕੁਝ ਕੰਟਰੋਲਡ ਹੋਵੇ, ਲੋਕਾਂ ਨੂੰ ਲੁੱਟਿਆ ਨਾ ਜਾ ਸਕੇ। Thank you sir.